ਤਾਂ ਜਦੋਂ ਵੀ ਤੁਸੀਂ ਕਿਸੇ ਲਾਈਨ ਨੂੰ ਅਪਣਾਓ, ਤੁਹਾਨੂੰ ਉਹਦੇ ਪ੍ਰਤੀ ਪੈਸ਼ਨੇਟ ਹੋਣੇ ਚਾਹੀਦੇ ਹੋ ਤੁਸੀਂ। ਤੁਹਾਨੂੰ ਸੁਪਨੇ ਜਾਗਣਾ, ਬੈਠਣਾ, ਉਹ ਜਿਵੇਂ ਰਾਜ ਕਪੂਰ ਨੂੰ ਕਿਸੇ ਨੇ ਪੁੱਛਿਆ ਸੀ ਕਿ ਸਿਨੇਮੇ ਦੀ ਡੈਫੀਨੇਸ਼ਨ, ਉਹਦੇ ਸਿਨੇਮਾ ਕੀ ਹੈ? ਸੌਣਾ, ਬੈਠਣਾ, ਉੱਠਣਾ, ਖਾਣਾ, ਪੀਣਾ, ਸੌਣਾ, ਇਹ ਸਭ ਸਿਨੇਮਾ ਹੀ ਸਿਨੇਮਾ ਹੈ ਮੇਰੇ ਲਈ। ਤੁਸੀਂ ਹਰ ਵਕਤ ਉਹਦੇ ਚੋਂ, ਤੁਹਾਨੂੰ ਪਤਾ ਨਹੀਂ ਕਦੋਂ ਕਿਹੜਾ ਥਾਟ ਆ ਜਾਏ ਕਿ ਯਾਰ ਫਲਾਂ ਕਹਾਣੀ ਲਈ ਇਹਨੂੰ ਐ ਨਾ ਕਰੀਏ, ਜਾਂ ਉਹ ਬੰਦਾ ਜਿਹੜਾ ਮੇਰੇ ਸਾਹਮਣੇ ਤੁਰ ਰਿਹਾ ਹੈ, ਇਹਨੂੰ ਕਿਸੇ ਕਰੈਕਟਰ ਦੇ ਵਿੱਚ ਨਾ ਢਾਲਾਂ ਮੈਂ, ਕਿਉਂਕਿ ਜ਼ਿੰਦਗੀ ਚੋਂ ਹੀ ਚੀਜ਼ਾਂ ਲਈਆਂ ਜਾਂਦੀਆਂ ਨੇ ਨਾ, ਇਹੀ ਬਣਾਇਆ ਜਾਂਦਾ ਨਾ। ਹੁਣ ਚਲੋ ਤੁਹਾਡੇ ਤਾਂ ਚਲੋ ਇੰਟਰਵਿਊ ਹੈ, ਤੁਸੀਂ ਲਾਈਟ ਰੱਖਿਆ, ਤਾਂ ਅਗਰ ਅਸੀਂ ਇਹਨੂੰ ਫਿਲਮ 'ਚ ਸ਼ੂਟ ਕਰਨਾ ਹੋਵੇ ਤਾਂ ਅਸੀਂ ਸੋਰਸ ਬਣਾਉਣੇ ਆ ਕਿ ਲਾਈਟ ਦਾ ਸੋਰਸ ਕੀ ਹੈ, ਸਾਹਮਣੇ ਉਹ ਆ ਰਹੀ ਖਿੜਕੀ 'ਚ ਜਾਂ ਇਹਦੇ ਪਰਦੇ ਹਟੇ ਹੋਏ ਨੇ ਜਾਂ ਇਹ ਪਰਦਿਆਂ ਦੇ ਵਿੱਚੋਂ ਜਿਹੜੀ ਲਾਈਟ ਆਊਗੀ ਤਾਂ ਸਾਡੇ ਫੇਸ ਤੇ ਉਹੋ ਜਿਹੀ ਲਾਈਟ ਹੋਣੀ ਚਾਹੀਦੀ ਹੈ, ਕਿਉਂਕਿ ਜੋ ਅੱਖਾਂ ਦਿੱਤੀਆਂ ਨੇ, ਕੈਮਰੇ ਉਹੋ ਜਿਹੇ ਨਹੀਂਗੇ, ਇਹਨਾਂ ਦੇ ਲੈਂਸਸ ਉਸ ਤਰ੍ਹਾਂ ਦੇ ਨਹੀਂਗੇ, ਰੱਬ ਨੇ ਲੈਂਸਸ ਬਾਹਲੇ ਵਧੀਆ ਨੇ। ਸੋ ਉਸ ਲੈਵਲ ਤੇ ਬਣਾ ਸਕੀਏ, ਕ੍ਰੀਏਟ ਕਰ ਸਕੀਏ, ਹਾਫ ਲਾਈਟ ਹੈ, 1/4 ਹੈ, ਉੱਪਰ ਪੈ ਰਹੀ ਹੈ, ਥੱਲੇ ਨਹੀਂ ਆ ਰਹੀ, ਵਗੈਰਾ ਵਗੈਰਾ, ਸੀਨ ਦੇ ਹਿਸਾਬ ਨਾਲ ਤੁਸੀਂ ਕ੍ਰੀਏਟ ਕਰਦੇ ਹੋ। ਸੋ ਜਦੋਂ ਤੁਸੀਂ ਇਹਨਾਂ ਡਿਟੇਲਸ ਦੇ ਵਿੱਚ ਜਾਂਦੇ ਹੋ, then ਤੁਹਾਨੂੰ ਪਤਾ ਲੱਗਦਾ ਕਿੰਨਾ ਕੰਮ ਹੈ।